Pro Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। Online ਚਲਾਨ ਕੱਟੇ ਜਾ ਰਹੇ ਆ ਔਰ Online ਚਲਾਨ ਕੱਟਣ ਦੇ ਕਰਕੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਕਈ ਵਾਰ, ਕਿਉਂਕਿ ਕਈ ਵਾਰ ਟੈਕਨੀਕਲ ਮਿਸਟੇਕ ਕਰਕੇ ਲੋਕ ਭੰਬਲ ਭੂਸੇ ਦੇ ਵਿੱਚ ਪੈ ਜਾਂਦੇ। ਇਹੋ ਜਿਹਾ ਮਾਮਲਾ ਸਾਹਮਣੇ ਆਇਆ, ਖਰੜ ਟ੍ਰੈਫਿਕ ਪੁਲਿਸ ਦਾ ਕਾਰਨਾਮਾ ਸਾਹਮਣੇ ਆਇਆ ਕਿ ਰੋਂਗ ਸਾਈਡ Swift ਗੱਡੀ ਖੜੀ ਸੀਗੀ, ਪਰ ਭੁਗਤਣਾ ਪੈ ਗਿਆ ਇੱਕ Bullet ਵਾਲੇ ਨੂੰ, ਕਿਉਂਕਿ ਜਿਹੜਾ ਚਲਾਨ Online ਭੇਜਿਆ ਗਿਆ ਹੈ ਇਸ ਬੰਦੇ ਨੂੰ ਔਰ ਉਹਦੇ ਤੇ Swift ਗੱਡੀ ਰੋਂਗ ਸਾਈਡ 'ਚ ਖੜੀ ਨਜ਼ਰ ਆ ਰਹੀ ਹੈ, Swift ਗੱਡੀ ਦੀ ਫੋਟੋ ਲੱਗੀ ਹੋਈ ਹੈ, ਪਰ ਇਸ Bullet ਵਾਲੇ ਨੂੰ ਚਲਾਨ ਭੇਜ ਦਿੱਤਾ ਘਰ। Online ਇਸ Bullet ਦੇ ਨਾਂ ਉਹ ਚਲਾਨ ਸ਼ੋ ਹੋ ਰਿਹਾ, ਬਲਕਿ ਫੋਟੋ ਲੱਗੀ ਹੋਈ ਹੈ Swift ਗੱਡੀ ਦੀ। ਤਾਂ ਖਰੜ ਪੁਲਿਸ ਦਾ ਇਹ ਕਾਰਨਾਮਾ ਨਿਕਲ ਕੇ ਸਾਹਮਣੇ ਆਇਆ। ਖਰੜ ਟ੍ਰੈਫਿਕ ਪੁਲਿਸ ਨੇ ਜਿਸ ਤਰੀਕੇ ਦੇ ਨਾਲ, ਕਿਉਂਕਿ Online ਚਲਾਨ ਕੀਤਾ ਗਿਆ ਹੈ ਔਰ ਰੋਂਗ ਸਾਈਡ ਤੇ ਇੱਕ ਗੱਡੀ ਖੜੀ ਸੀ Swift, Online ਸ਼ੋ ਹੋ ਰਿਹਾ ਕਿ Swift ਗੱਡੀ ਖੜੀ ਹੈ, ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਪਰ ਉੱਥੇ ਨੰਬਰ Bullet ਮੋਟਰਸਾਈਕਲ ਦਾ ਭਰ ਦਿੱਤਾ ਗਿਆ, ਸ਼ਾਇਦ ਗਲਤੀ ਦੇ ਨਾਲ ਹੋ ਗਿਆ ਉਹਨਾਂ ਦੇ ਕੋਲੋਂ, ਪਰ ਹੁਣ Online ਉਹ ਚਲਾਨ ਭਰਿਆ ਨਹੀਂ ਜਾ ਰਿਹਾ, ਜਿਸ ਕਰਕੇ ਇਹ ਬੰਦਾ ਪਰੇਸ਼ਾਨ ਹੋ ਰਿਹਾ। ਵਿਸ਼ਾਲ ਸੂਦ ਜੋ ਕਿ ਖਰੜ ਦੇ ਰਹਿਣ ਵਾਲੇ ਆ ਔਰ ਇਹਨਾਂ ਨੂੰ ਚਲਾਨ ਇਹ ਆਇਆ, Online ਚਲਾਨ ਆਇਆ ਇਹਨਾਂ ਨੂੰ। ਤਾਂ ਹਾਲਾਂਕਿ ਗੱਡੀ ਕਿਸੇ ਹੋਰ ਬੰਦੇ ਦੀ ਹੈ, Swift ਗੱਡੀ ਜਿਹੜੀ ਰੋਂਗ ਸਾਈਡ ਖੜੀ ਹੈ, ਪਰ ਚਲਾਨ ਇਸ Bullet ਮੋਟਰਸਾਈਕਲ ਦਾ ਹੋ ਗਿਆ, ਕਿਉਂਕਿ ਮੋਟਰਸਾਈਕਲ ਹਾਲਾਂਕਿ ਘਰੇ ਖੜਾ ਸੀਗਾ, ਪਰ ਸ਼ਾਇਦ ਉਹਨਾਂ ਨੇ ਜੋ ਟ੍ਰੈਫਿਕ ਪੁਲਿਸ ਮੁਲਾਜ਼ਮ ਹੋਣਗੇ ਉਹਨਾਂ ਨੇ ਨੰਬਰ ਗਲਤੀ ਦੇ ਨਾਲ Bullet ਮੋਟਰਸਾਈਕਲ ਦਾ ਭਰਤਾ, ਨੰਬਰ ਗਲਤ ਭਰ ਦਿੱਤਾ, ਜਿਸ ਕਰਕੇ ਇਹ ਬੰਦਾ ਦੁਖੀ ਹੋ ਰਿਹਾ। ਇਹ ਬੰਦਾ ਵਾਰ-ਵਾਰ ਥਾਣਿਆਂ ਦੇ ਗੇੜੇ ਕੱਢ ਰਿਹਾ ਔਰ ਨਾਲ ਹੀ ਕਹਿੰਦਾ ਕਿ ਜਦੋਂ ਮੈਨੂੰ ਮੋਬਾਈਲ ਤੇ ਟ੍ਰੈਫਿਕ ਪੁਲਿਸ ਖਰੜ ਦਾ ਮੈਸੇਜ ਆਇਆ ਜਿਸ 'ਚ Swift ਕਾਰ ਦੀ ਫੋਟੋ ਭੇਜੀ ਗਈ, ਪਰ ਜਿਹੜਾ ਚਲਾਨ ਤੇ ਨੰਬਰ ਲਿਖਿਆ ਹੋਇਆ ਸੀ ਉਹ ਮੇਰੇ Bullet ਮੋਟਰਸਾਈਕਲ ਦਾ ਸੀ ਜੋ ਕਿ ਮੋਹਾਲੀ ਖੜਾ ਹੋਇਆ ਸੀ। ਔਰ ਵਾਰ-ਵਾਰ ਕਿਹਾ ਜਾ ਰਿਹਾ ਕਿ ਮੈਂ ਥਾਣਿਆਂ ਦੇ ਚੱਕਰ ਕੱਢ ਰਿਹਾ ਵਾਰ-ਵਾਰ, ਪਰ ਸਮਝ ਨਹੀਂ ਆ ਰਿਹਾ ਕਿ ਹੁਣ ਫਰਿਆਦ ਕਿਹਦੇ ਕੋਲੇ ਕੀਤੀ ਜਾਵੇ, ਪਰ ਮੇਰਾ ਇਹ ਫਾਲਤੂ ਦਾ ਚਲਾਨ ਕੀਤਾ ਗਿਆ, ਬੇਵਜ੍ਹਾ ਚਲਾਨ ਕੀਤਾ ਗਿਆ, ਇਹ ਗੱਲ ਕਹੀ ਜਾ ਰਹੀ ਹੈ। ਹਾਲਾਂਕਿ ਜਦੋਂ ਕੋਈ ਟੈਕਨੋਲੋਜੀ ਡਿਵੈਲਪ ਹੁੰਦੀ ਹੈ ਤਾਂ ਉਦੋਂ ਉਹਦੇ ਬਹੁਤ ਸਾਰੇ ਫਾਇਦੇ ਵੀ ਹੁੰਦੇ। ਹਾਲਾਂਕਿ ਪੁਲਿਸ ਨੂੰ ਇਸ ਚੀਜ਼ ਦਾ ਫਾਇਦਾ ਬਹੁਤ ਹੋਇਆ ਕਿ Online ਹੀ ਚਲਾਨ ਹੋਣ ਲੱਗ ਗਏ ਔਰ Online ਭੁਗਤਾਨ ਵੀ ਹੋ ਜਾਂਦਾ, ਪਰ ਕਈ ਵਾਰ ਕਿਸੇ ਦਾ ਨੰਬਰ ਗਲਤ ਭਰਿਆ ਜਾਂਦਾ ਤਾਂ ਫਿਰ ਉਹ ਬੰਦਾ ਥਾਣਿਆਂ ਦੇ ਚੱਕਰ ਕੱਢਦਾ ਰਹਿ ਜਾਂਦਾ। ਤਾਂ ਜਿਸ ਤਰੀਕੇ ਦੇ ਨਾਲ ਇਹ ਭਾਈ ਸਾਹਿਬ ਹੁਣ ਥਾਣਿਆਂ ਦੇ ਚੱਕਰ ਕੱਢ ਰਿਹਾ, ਤਾਂ ਖਰੜ ਟ੍ਰੈਫਿਕ ਪੁਲਿਸ ਦਾ ਇਹ ਕਾਰਨਾਮਾ ਔਰ ਗਲਤ ਨੰਬਰ ਭਰਿਆ ਗਿਆ, ਜਿਸ ਕਰਕੇ ਇਹ ਬੰਦਾ ਪਰੇਸ਼ਾਨ ਹੋ ਰਿਹਾ, ਕਿਉਂਕਿ ਰੋਂਗ ਸਾਈਡ ਤੇ Swift ਗੱਡੀ ਖੜੀ ਸੀ, ਕੱਟਣਾ ਚਲਾਨ Swift ਗੱਡੀ ਦਾ ਹੋਏਗਾ, ਪਰ ਕੱਟਿਆ ਗਿਆ ਇਸ Bullet ਮੋਟਰਸਾਈਕਲ ਵਾਲੇ ਦਾ। ਛੋਟੀ ਜੀ ਗਲਤੀ ਕਰਕੇ ਇਹ ਬੰਦਾ ਪਰੇਸ਼ਾਨ ਹੋ ਰਿਹਾ ਔਰ ਵਾਰ-ਵਾਰ ਫਰਿਆਦਾਂ ਕਰ ਰਿਹਾ ਕਿ ਭਾਈ ਮੇਰਾ ਮਸਲਾ ਸੁਲਝਾਇਆ ਜਾਵੇ। ਕੀ ਕਹਿ ਰਿਹਾ ਬੰਦਾ, ਇਹ ਸੁਣਾਉਂਦੇ ਆ।
Online ਚਲਾਨ ਸੀਗਾ, ਉਹਨਾਂ ਨੇ ਗਲਤੀ 'ਚ ਮੈਂ ਗਲਤੀ ਨਾਲ ਮੇਰਾ ਨੰਬਰ Bullet ਦਾ ਪਾਤਾ ਤੇ ਉਹ ਚਲਾਨ ਦਾ ਮੈਸੇਜ ਮੈਨੂੰ ਆ ਗਿਆ। ਹਾਂਜੀ, ਇਹ ਦਿੱਕਤ ਹੈ।
ਦੇਖੋ ਨਾ ਕਿੰਨਾ ਗਲਤ ਕੰਮ ਹੈ। ਉਹਦੇ ਤੇ ਫੋਟੋ ਵੀ ਕਾਰ ਦੀ ਲੱਗੀ ਹੋਈ ਹੈ, ਲੇਕਿਨ ਨੰਬਰ ਮੇਰੇ ਬਾਈਕ ਦਾ ਆਇਆ ਹੋਇਆ।
ਕਿਸੇ ਨੇ ਗੱਲ ਨਹੀਂ ਕੀਤੀ? ਤੁਸੀਂ ਦੱਸਿਆ ਨਹੀਂ?
ਮੈਂ ਇੱਕ ਫੇਸ ਥਾਣੇ ਗਿਆ ਸੀ ਸਰ, ਉਹਨਾਂ ਨੇ ਕੋਈ ਮਤਲਬ ਰਿਸਪੌਂਸ ਨਹੀਂ ਦਿਆ ਤੇ ਮੈਨੂੰ ਹੁਣ ਸਮਝ ਨਹੀਂ ਆਇਆ। ਫਿਰ ਉਹਨਾਂ ਦੇ ਨਾਲ ਗੱਲ ਕੀਤੀ, ਉਹਨਾਂ ਨੇ ਹੱਲ ਹੀ ਨਹੀਂ ਕੀਤਾ ਕੋਈ। ਕਹਿੰਦੇ ਸਾਡੇ ਕੋਲ ਹੱਲ ਨਹੀਂ ਹੈ ਕੋਈ।
ਹੂੰ, ਮੋਟਰਸਾਈਕਲ ਇੱਥੇ ਖੜਾ ਤੁਹਾਡਾ?
ਹਾਂਜੀ, ਮੋਟਰਸਾਈਕਲ ਇੱਥੇ ਖੜਾ ਹੈ, ਚਲਾਨ ਕਿਸੇ ਕਾਰ ਦਾ ਉੱਥੇ ਹੋਇਆ ਹੈ, ਖਰੜ।
ਫੋਟੋ ਫੋਟੋ ਆ ਜਿਹੜੀ ਉਹ ਗੱਡੀ ਦੀ ਹੈ?
ਫੋਟੋ ਗੱਡੀ ਦੀ ਹੈ। ਤੁਸੀਂ ਦੇਖ ਸਕਦੇ ਹੋ ਉੱਥੇ ਇੱਕ Swift ਕਾਰ ਖੜੀ ਹੈ, ਲੇਕਿਨ ਬਾਈਕ ਟੂ ਵੀਲਰ ਲਿਖਿਆ ਹੋਇਆ ਚਲਾਨ ਦੇ ਉੱਤੇ।
ਮਤਲਬ ਤੁਹਾਨੂੰ ਬੈਠੇ ਬਿਠਾਏ ਤੁਹਾਨੂੰ ਪੰਗਾ ਪਾ ਦਿੱਤਾ।
ਪੰਗਾ ਪਾਤਾ ਜੀ। ਦੇਖ ਲਓ, ਬਾਈਕ ਉਰੇ ਹੀ ਖੜਾ ਸਾਡਾ, ਇੱਕ ਫੇਸ ਜਾਂਦਾ ਹੀ ਨਹੀਂ ਕਿਤੇ ਬਾਈਕ ਵੀ। ਮੈਂ ਤਾਂ ਬਹੁਤ ਪਰੇਸ਼ਾਨ ਹਾਂ। ਦੇਖੋ ਨਾ, ਸਾਡੀ ਬਾਈਕ ਤੇ ਇੱਕ ਚਲਾਨ ਚੜ ਗਿਆ, ਹੁਣ ਇਹਨੂੰ Online ਚਲਾਨ ਨੂੰ ਉਤਾਰੀਏ ਵੀ ਕਿਸ ਤਰ੍ਹਾਂ? ਦਿੱਕਤ ਇਹ ਹੈ। ਤੁਹਾਨੂੰ ਚਲਾਨ ਦੀ ਫੋਟੋ ਮੈਂ ਸ਼ੋਅ ਕਰ ਦਿੰਦਾ, ਤੁਸੀਂ ਦੇਖੋ ਉਸ 'ਚ ਕਾਰ ਖੜੀ ਹੈ, ਪ੍ਰੋਪਰ Swift ਖੜੀ ਹੈ, ਬਾਈਕ ਇਹ ਖੜਾ, ਤੁਸੀਂ ਦੇਖ ਸਕਦੇ ਹੋ।
ਹੂੰ।
ਹਾਂਜੀ, ਇਹ ਦਿੱਕਤ।
ਤੇ ਹੁਣ ਕੀ ਮੰਗ ਕਰਦੇ ਹੋ?
ਦੇਖੋ, ਇਹਦਾ ਇਹਦਾ ਹੱਲ ਸਰ ਚਲਾਨ ਨੂੰ ਕੈਨਸਲ ਕਰਵਾਇਆ ਜਾਵੇ, ਚਲਾਨ ਨੂੰ ਸਾਡੇ ਅ, ਇਹਦੀ ਆਰਸੀ ਤੋਂ ਉਤਰਾਇਆ ਜਾਵੇ ਨਾ ਤਾਂ ਹੀ ਹੈ, ਨਹੀਂ ਤੇ ਕਾਰ ਆਰਸੀ ਤੇ ਚੜਿਆ ਰਹੇਗਾ, ਸਾਨੂੰ ਖੱਜਲ ਹੋਣਾ ਪਏਗਾ ਨਾ ਚਲਾਨ ਛੁਡਾਉਣ ਵਾਸਤੇ। ਇਹ ਦਿੱਕਤ ਹੈ, ਇਹਨੂੰ ਕੈਨਸਲ ਕਰਵਾਓ ਸਰ।